Tanda ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ Tanda ਦੇ ਵਿੱਚ Sandeep Sweet and Bakers Restaurant ਦੇ ਵੱਲੋਂ Mahashivratri ਤੇ ਸੰਗ ਮੇਲੇ ਦੇ ਮੌਕੇ ਤੇ ਲਗਾ ਦਿੱਤੇ ਗਏ ਨੇ ਵੱਡੇ ਆਫਰ। ਜੋ ਵੀ ਵਿਅਕਤੀ Mahashivratri ਤੇ ਸੰਗ ਮੇਲੇ ਦੇ ਮੌਕੇ ਤੇ 10,000 ਜਾਂ ਫਿਰ 10,000 ਤੋਂ ਵੱਧ ਦੀ ਮਠਿਆਈ ਖਰੀਦਦਾ ਹੈ ਤਾਂ ਉਹਨਾਂ ਨੂੰ 10% ਦਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ। Sandeep Sweet and Bakers Restaurant ਦੇ ਵਿੱਚ ਹਰੇਕ ਫਲੇਵਰ ਦੇ ਕੇਕ, ਪੇਸਟਰੀ, ਡੋਨਟ, ਯਾਨੀ ਕਿ ਇੱਥੇ ਬੇਕਰੀ ਦਾ ਹਰੇਕ ਸਮਾਨ ਮਿਲਦਾ। ਅਗਰ ਤੁਹਾਨੂੰ ਕਿਸੇ ਵੀ ਫੰਕਸ਼ਨ ਦੇ ਲਈ ਬੇਕਰੀ ਦੇ ਸਮਾਨ ਦੀ ਲੋੜ ਹੈ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ Tanda ਵਿਖੇ ਸਥਿਤ ਹੈ। ਅਗਰ ਤੁਹਾਨੂੰ ਵਿਆਹ ਸ਼ਾਦੀ ਜਾਂ ਫਿਰ ਕਿਸੇ ਵੀ ਫੰਕਸ਼ਨ ਦੇ ਲਈ ਦੁੱਧ, ਦਹੀਂ, ਪਨੀਰ, ਮੱਖਣ, ਮਠਿਆਈ, ਬੇਕਰੀ ਦੇ ਸਮਾਨ ਦੇ ਵਿੱਚ cake, pastry, fruit cake, muffin, brownie ਦੀ ਲੋੜ ਹੈ ਤਾਂ ਤੁਸੀਂ Sandeep Sweet and Bakers Restaurant ਤੋਂ ਲੈ ਸਕਦੇ ਹੋ। ਅਗਰ ਤੁਹਾਨੂੰ ਆਈਸਕ੍ਰੀਮ, ਰਸਮਲਾਈ, ਚਕਾਚਕ, ਸਪੰਜੀ ਰਸਗੁੱਲਾ, ਖੋਏ ਵਾਲੀ ਬਰਫੀ, ਖੋਏ ਵਾਲੀ ਕੁਲਫੀ, ਲੱਸੀ special, chocolate shake, vanilla shake, strawberry shake, ਵਿਦੇਸ਼ੀ ਕੋਲਡ ਡਰਿੰਕ, ਫਰੋਜ਼ਨ ਆਈਟਮ, ਨਮਕੀਨ ਦੀ ਲੋੜ ਹੈ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ Tanda ਵਿਖੇ ਸਥਿਤ ਹੈ। Sandeep Sweet and Bakers Restaurant ਦੇ ਵਿੱਚ ਜਲੇਬੀ, ਪਕੌੜੇ, ਸਮੋਸੇ, ਇੱਥੇ ਹਰੇਕ ਤਰ੍ਹਾਂ ਦਾ ਫਾਸਟ ਫੂਡ ਅਵੇਲੇਬਲ ਹੈ। ਅਗਰ ਤੁਸੀਂ ਵੀ ਫਰੈਸ਼ ਫਾਸਟ ਫੂਡ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ Tanda ਵਿਖੇ ਸਥਿਤ ਹੈ। Sandeep Sweet and Bakers Restaurant ਦੇ ਵਿੱਚ ਪਾਰਟੀ ਹਾਲ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ 80 ਤੋਂ 100 ਪਰਸਨ ਦੀ ਗੈਦਰਿੰਗ ਕਰ ਸਕਦੇ ਆ। ਅਗਰ ਤੁਸੀਂ ਵੀ birthday party, kitty party, ring ceremony ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ Tanda ਵਿਖੇ ਸਥਿਤ ਹੈ। Sandeep Sweet and Bakers Restaurant ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆਓ ਅਸੀਂ ਗੱਲ ਕਰਦੇ ਕੁਝ ਕਸਟਮਰਸ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਆ ਉਹ ਕੀ ਕਹਿਣਾ ਚਾਹੁੰਦੇ ਆ Sandeep Sweet and Bakers Restaurant ਬਾਰੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ Tanda ਸ਼ਹਿਰ ਦੇ ਵਿੱਚ Sandeep Sweet Shop ਬਹੁਤ ਹੀ ਵਧੀਆ, ਇਹਨਾਂ ਦਾ ਸਮਾਨ ਕੁਆਲਿਟੀ ਦਾ ਹੁੰਦਾ ਔਰ ਅਸੀਂ ਵਿਆਹ ਸ਼ਾਦੀਆਂ ਦੇ ਮੌਕੇ ਤੇ ਵੀ ਸਾਰਾ ਸਮਾਨ ਇੱਥੋਂ ਮਤਲਬ ਮੁਹੱਈਆ ਸਾਨੂੰ ਕਰਦੇ ਆ ਇਹ। ਬਹੁਤ ਵਧੀਆ ਇਹਨਾਂ ਦਾ ਮਤਲਬ ਰਿਸਪੌਂਸ ਮਿਲਦਾ ਹੈ ਸਾਨੂੰ, ਠੀਕ ਹੈ ਜੀ। ਤੇ ਬਾਕੀ ਬਹੁਤ ਇਹਨਾਂ ਦੇ ਵਧੀਆ ਬੋਲਚਾਲ ਬਹੁਤ ਵਧੀਆ ਇਹਨਾਂ ਦੀ, ਇਹਨਾਂ ਸਮਾਨ ਜਿਹੜਾ ਬਹੁਤ ਕੁਆਲਿਟੀਦਾਰ ਆ। ਆਮ ਦੁਕਾਨਾਂ ਨਾਲੋਂ ਇਹਨਾਂ ਦਾ ਰੇਟ ਬਹੁਤ ਹੀ ਜਾਇਜ਼ ਆ ਔਰ ਚੀਜ਼ ਵੀ ਕੁਆਲਿਟੀ ਵਾਲੀ ਹੁੰਦੀ ਹੈ ਜੀ ਇਹਨਾਂ ਦੀ।
ਤੇ ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਕਿ ਉਹ ਵੀ ਇਹਨਾਂ ਦੀ ਸ਼ਾਪ ਤੇ ਆ ਕੇ ਮਠਿਆਈ ਖਰੀਦਣ, ਸਮਾਨ ਖਰੀਦਣ?
ਹਾਂ, ਬਿਲਕੁਲ, ਅਸੀਂ ਰਿਕਮੈਂਡ ਕਰਾਂਗੇ ਵੀ ਜ਼ਰੂਰ ਇੱਥੇ ਆ ਕੇ ਉਹਨਾਂ ਦਾ ਸੌਦਾ, ਸਮਾਨ, ਹਰ ਇੱਕ ਚੀਜ਼ ਮੁਹੱਈਆ ਇਹਨਾਂ ਦੇ ਕੋਲ।
ਬੇਕਰੀ ਵੀ ਹੈ, ਹੋਰ ਹਰ ਇੱਕ ਆਪਣਾ ਜਿੱਦਾਂ ਮਤਲਬ ਪੇਸਟਰੀਆਂ ਵਗੈਰਾ, ਸੋ ਸਾਰਾ ਸਮਾਨ ਇਹਨਾਂ ਕੋਲ ਉਪਲਬਧ ਹੈ ਜੀ। ਬਹੁਤ ਵਧੀਆ ਗਾਈਡ ਕਰਦੇ ਆ ਗਾਹਕਾਂ ਨੂੰ ਤੇ ਇੰਨਾ ਹੀ ਕਹਿੰਦਾ ਹੋਇਆ ਕਿ ਮੈਂ ਇਜਾਜ਼ਤ ਲਵਾਂ।
ਤੇ ਆਓ ਅਸੀਂ ਗੱਲ ਕਰਦੇ ਕੁਝ ਹੋਰ ਕਸਟਮਰਸ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ Sandeep Sweet and Bakers Restaurant ਬਾਰੇ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬਹੁਤ ਪੁਰਾਣੀ ਸ਼ਾਪ ਹੈ। ਇੱਥੇ ਹਰ ਟਾਈਮ ਅਸੀਂ ਆਈਦਾ। ਇਹਨਾਂ ਦੇ ਕੇਕ ਵਗੈਰਾ ਸਾਰਾ ਕੁਝ ਬੈਸਟ ਆ, ਕੁਆਲਿਟੀ ਬਹੁਤ ਵਧੀਆ ਵਾ ਤੇ ਮੇਰੀ ਫੈਮਿਲੀ, ਮੇਰੇ ਇਨ-ਲਾਅ ਸਾਰਾ ਕੁਝ, ਸਾਰੇ ਇੱਥੇ ਹੀ ਆਉਂਦੇ ਆ ਐਂਡ ਮਠਿਆਈਆਂ ਬਹੁਤ ਵਧੀਆ ਵਾ, ਬਹੁਤ ਵਧੀਆ ਤਰ੍ਹਾਂ ਬਣਾਉਂਦੇ ਆ।
ਤੇ ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਕਿ ਉਹ ਵੀ ਇੱਥੇ ਆਉਣ?
ਹਾਂਜੀ, ਮੈਂ ਸਭ ਨੂੰ ਇਹੀ ਕਹਾਂਗੀ ਇੱਥੇ ਹੀ ਆਉਣ, ਸਵਾਦਿਸ਼ਟ ਮਠਿਆਈ ਇੱਥੇ ਖਾਣ ਤੇ ਮੈਂ ਤਾਂ ਸਭ ਨੂੰ ਇਹੀ ਕਹਾਂਗੀ ਇਹ ਬੈਸਟ ਆ, ਵਰਲਡ ਦਾ ਬੈਸਟ।
ਤੇ ਆਓ ਅਸੀਂ ਗੱਲ ਕਰਦੇ ਹਾਂ ਮੈਮ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਹੋ Sandeep Sweet and Bakers Restaurant ਬਾਰੇ ਕੀ ਕਹਿਣਾ ਚਾਹੁੰਦੇ ਹੋ। ਹਾਂਜੀ ਮੈਮ।
ਇੱਥੇ ਦਾ ਜਿਹੜਾ ਰੈਸਟੋਰੈਂਟ ਹੈ, ਬਹੁਤ ਜ਼ਿਆਦਾ ਪੁਰਾਣਾ ਹੈ, ਹੈ ਨਾ। ਮੈਂ ਨਿੱਕੇ ਹੁੰਦੇ ਤੋਂ ਦੇਖਦੀ ਆਂਦੀ ਕਿ ਇਹ ਰੈਸਟੋਰੈਂਟ ਚੱਲਦਾ, ਬਹੁਤ ਜ਼ਿਆਦਾ ਚੱਲਦਾ ਆ। ਐਂਡ ਜਿਹੜੇ ਇੱਥੇ ਦੇ ਸਵੀਟਸ ਹੋ ਗਏ, ਕੁਛ ਵੀ ਆਈਟਮ, ਉਹ ਬਹੁਤ ਜ਼ਿਆਦਾ ਫਰੈਸ਼ ਹੁੰਦੀ ਹੈ ਐਂਡ ਡਿਲੀਸ਼ੀਅਸ ਹੁੰਦੀ ਆ। ਐਂਡ ਜਿਹੜਾ ਉੱਪਰ ਇੱਥੇ ਦਾ ਰੈਸਟੋਰੈਂਟ ਹੈ ਨਾ, ਉੱਥੇ ਦੇ ਜਿਹੜੇ ਮਤਲਬ ਫੂਡ ਹੈ, ਬਹੁਤ ਜ਼ਿਆਦਾ ਟੇਸਟੀ ਹੁੰਦਾ। ਜਿਹਨੇ ਇੱਕ ਵਾਰੀ ਖਾ ਲਿਆ, ਉਹ ਵਾਰ-ਵਾਰ ਆਊਗਾ ਇੱਥੇ ਫੂਡ ਖਾਣ। ਇਸ ਕਰਕੇ ਇੱਥੇ ਦੀ ਹਰ ਇੱਕ ਚੀਜ਼ ਬਹੁਤ ਜ਼ਿਆਦਾ ਵਧੀਆ ਹੈ। ਕੇਕ ਵਗੈਰਾ, ਬੇਕਰੀ ਆਈਟਮ, ਸਾਰਾ ਕੁਛ ਬਹੁਤ ਵਧੀਆ ਹੈ ਇੱਥੇ ਦਾ।
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਕਿ ਉਹ ਵੀ ਇੱਥੇ ਆਉਣ?
ਹਾਂਜੀ, ਹਾਂਜੀ, ਜ਼ਰੂਰ, ਕਿਉਂਕਿ ਇੱਥੇ ਦਾ ਫੂਡ ਹੀ ਇੰਨਾ ਜ਼ਿਆਦਾ ਵਧੀਆ ਹੈ। ਹਾਂਜੀ। ਇੱਥੇ ਜਿਹੜੇ ਫੂਡ ਹੋ ਗਏ, ਸਵੀਟਸ ਹੋ ਗਏ, ਕੋਈ ਵੀ ਮਤਲਬ ਫਾਸਟ ਫੂਡ ਵਗੈਰਾ, ਸਭ ਕੁਛ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ। ਹਾਂਜੀ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ Sandeep Sweet and Bakers Restaurant ਦੇ ਓਨਰ ਲਖਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਨ੍ਹਾਂ ਲੋਕਾਂ ਨੇ ਵਿਆਹ ਸ਼ਾਦੀ ਜਾਂ ਫਿਰ ਕਿਸੇ ਵੀ ਫੰਕਸ਼ਨ ਦੇ ਲਈ ਐਡਵਾਂਸ ਬੁਕਿੰਗ ਕਰਵਾਉਣੀ ਹੈ, ਉਹਨਾਂ ਲਈ ਤੁਸੀਂ ਕਿਹੜੇ ਆਫਰ ਦੇ ਰਹੇ ਹੋ?
ਨਵਾਂ ਸੀਜ਼ਨ ਸ਼ੁਰੂ ਹੋ ਰਿਹਾ ਅੱਗੇ ਤੇ ਜਿਨ੍ਹਾਂ ਨੇ ਵੀ ਆਪਣੀ ਕੈਟਰਿੰਗ ਦੀ ਬੁਕਿੰਗ ਕਰਵਾਉਣੀ ਹੋਵੇ ਤੇ ਸਾਨੂੰ ਜ਼ਰੂਰ ਮਿਲੋ, ਜਿਹਦੇ ਵਿੱਚ ਤੁਸੀਂ ਆਪਾਂ ਇਹ ਸਿਸਟਮ ਰੱਖਿਆ ਹੋਇਆ ਹੈ ਕਿ ਜਿਨ੍ਹਾਂ ਨੇ ਵੀ ਸਾਨੂੰ ਕੋਈ ਐਡਵਾਂਸ, ਯਾਨੀ ਕਿ ਅਕਤੂਬਰ, ਨਵੰਬਰ, ਦਸੰਬਰ, ਸਤੰਬਰ, ਅਕਤੂਬਰ, ਸਾਰੇ ਐਡਵਾਂਸ ਬੁਕਿੰਗ ਸਾਨੂੰ ਆਣ ਕੇ ਕਰਵਾਊਗਾ, ਉਹਨਾਂ ਵਾਸਤੇ ਆਪਾਂ ਇੱਕ special discount, special offer provide ਕਰ ਰਹੇ ਹਾਂ ਤੇ ਹੋ ਸਕੇ ਤਾਂ ਆਪਾਂ ਟਾਈਮ ਦੇ ਮੁਤਾਬਕ ਆਪਾਂ ਲੜਕੀ ਨੂੰ ਗਿਫਟ ਵੀ ਦਿਆਂਗੇ।
ਤੇ ਸਰ, ਤੁਸੀਂ ਆਪਣੇ ਕਸਟਮਰਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਸਟਮਰ ਨੂੰ ਇਹੀ ਕਹਿਣਾ ਚਾਹੁੰਦੇ ਹੋ ਕਿ ਆਪਣੇ ਸਾਨੂੰ ਵੱਖਰਾ ਡਿਫਰੈਂਟ ਕਰਨਾ ਚਾਹੁੰਦੇ ਹੋ, ਆਪਣੇ ਸ਼ਹਿਰ ਨਾਲੋਂ ਕੋਈ ਡਿਫਰੈਂਟ ਕੁਆਲਿਟੀ ਲੈਣਾ ਚਾਹੁੰਦੇ ਹੋ, ਪਲੀਜ਼ ਸਾਡੇ ਨਾਲ ਸੰਪਰਕ ਕਰੋ। ਸਾਡੀ ਕੁਆਲਿਟੀ ਦੇਖੋ ਤੁਸੀਂ। ਸਾਡੇ ਹੋਰ ਕੰਮਾਂ 'ਚ ਤੁਸੀਂ ਦੇਖਿਆ ਹੋਣਾ, ਸਾਡੇ ਹਰ ਕੈਟਰਿੰਗ ਨਾਲੋਂ ਸਾਡਾ ਵੱਖਰਾ ਕਨਸੈਪਟ ਹੈ, ਵੱਖਰਾ ਸਿਸਟਮ ਹੈ। ਆਪਣੀ ਹਰ ਸਰਵਿਸ ਨੂੰ ਵਧੀਆ ਬਣਾਉਣ ਦੀ ਖਾਤਰ ਆਪਣਾ ਸਿਸਟਮ ਨੂੰ ਯੂਨੀਫਾਰਮ ਤੋਂ ਲੈ ਕੇ ਖਾਣ ਪੀਣ ਤੱਕ ਹਰ ਪ੍ਰੋਗਰਾਮ ਵਧੀਆ ਪ੍ਰਸਾਰਿਤ ਆਪਾਂ ਕਰਦੇ ਹਾਂ, ਵਧੀਆ ਪਰਫਾਰਮੈਂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।